ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਜੀ ਤੁਹਾਡਾ ਆਪਣਾ Cheema dairy farm page ਦੇ ਉੱਪਰ। ਬਾਈ ਜੀ, ਜਿਹੜੇ ਕਿਸਾਨ ਭਰਾ ਆਪਣੇ ਪੇਜ ਤੇ ਨਵੇਂ ਆਏ ਆ, ਉਹਨਾਂ ਵੀਰਾਂ ਅੱਗੇ ਰਿਕੁਐਸਟ ਆ ਕਿ ਜਿਹੜੇ ਵੀਰ ਫੇਸਬੁੱਕ ਤੇ ਵੀਡੀਓ ਦੇਖਦੇ ਆ, ਫੋਲੋ ਕਰ ਲਿਓ, ਤੇ ਜਿਹੜੇ ਭਰਾ YouTube ਤੇ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿੱਤਰੋ, ਅੱਜ ਦੀ ਜਿਹੜੀ ਵੀਡੀਓ ਬਣਾਈ ਆ, ਪਿੰਡ ਆ ਗਿਆ ਉੱਗੋ, ਜ਼ਿਲ੍ਹਾ ਬਰਨਾਲਾ, ਤੇ ਮਿੱਤਰੋ ਬਹੁਤ ਹੀ ਟੌਪ ਕਲਾਸ ਵੈੜ ਦਿਖਾ ਦਾਂਗੇ ਆਪਾਂ ਤੁਹਾਨੂੰ ਘਰੇਲੂ ਸੱਜਣ ਦੇ ਘਰੋਂ, ਜੋ ਕਿ ਦੂਜੇ ਸੂਏ ਖਾਤਰ ਗੱਭਣ ਹੈਗੀ। ਦੋ ਢਾਈ ਮਹੀਨੇ ਦੀ ਵੱਧ ਜਾਣਕਾਰੀ ਆਪਾਂ ਬਾਈਆਂ ਤੋਂ ਲੈ ਲੈਣਾ, ਕਰ ਲੈਣੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਜੀ, ਠੀਕ ਠਾਕ ਹੋ?
ਠੀਕ ਠਾਕ ਬਾਈ, ਵਧੀਆ।
ਬਾਈ ਜੀ, ਆਪਾਂ ਵੈੜ ਦੇਖਦੇ ਪਏ, ਕਿੰਨਵੇਂ ਸੂਏ ਖਾਤਰ ਗੱਭਣ ਇਹ?
ਇਹ ਵੀਰੇ ਦੂਜੇ ਖਾਤਰ ਗੱਭਣ ਆ, ਪਹਿਲੇ ਸੂਏ ਸੂਈ ਆ, ਹਾਂ, ਢਾਈ ਮਹੀਨੇ ਦੀ ਗੱਭਣ ਆ ਜੀ।
ਦੂਜੇ ਖਾਤਰ ਗੱਭਣ ਢਾਈ ਮਹੀਨੇ ਦੀ ਗੱਭਣ ਆ, ਦੂਜੇ ਸੂਏ ਖਾਤਰ ਗੱਭਣ ਆ, ਪਲੂਣ ਮੰਨ ਕੇ ਚੱਲ ਪਹਿਲੇ ਸੂਏ ਸੂਏ।
ਹਾਂਜੀ ਹਾਂਜੀ, ਦੁੱਧ ਹੈਗਾ ਵੀਰੇ ਦਸ ਤੋਂ ਗਿਆਰਾਂ ਲੀਟਰ।
ਕਿੰਨਾ ਦੁੱਧ ਆ ਬਾਈ ਥੱਲੇ ਹੁਣ ਥੱਲੇ? ਦਸ ਤੋਂ ਗਿਆਰਾਂ ਲੀਟਰ। ਚਵਾਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਹੈ ਵੀਰੇ, ਪੂਰੀ ਤਸੱਲੀ ਹੈ ਵੀਰੇ।
ਜਮਾਂ ਤਸੱਲੀ ਹੋ ਜਾਰੇ ਪਾਸਿਓਂ। ਲੈ ਵੀਰੇ, ਕੰਟੈਕਟ ਨੰਬਰ ਬੋਲੀ ਤੇਰਾ।
ਮੋਬਾਈਲ ਨੰਬਰ ਹੈਗਾ ਵੀਰੇ ਸਤਾਨਵੇਂ ਅੱਠ ਸੌ ਚੌਦਾਂ ਅਠਾਹਠ ਚਾਰ ਸੌ ਉਨਾਸੀ,
ਹਾਂਜੀ, ਇਹ ਬਾਈਆਂ ਦਾ ਆ ਗਿਆ ਮਿੱਤਰੋ ਮੋਬਾਈਲ ਨੰਬਰ। ਪਿੰਡ ਆ ਗਿਆ ਉੱਗੋ, ਜ਼ਿਲ੍ਹਾ ਬਰਨਾਲਾ, ਤੇ ਬਾਈਆਂ ਦਾ ਵਾਰੇ ਵਾਰ ਫਿਰਨੀ ਦੀ ਘਰ ਆ, ਬਾਈ ਨਾਲ ਕਰ ਲਿਓ ਕੰਟੈਕਟ।
ਉੱਗੋਕੇ ਜੀ, ਜ਼ਿਲ੍ਹਾ ਬਰਨਾਲਾ ਜੀ।
ਤੇ ਘਰੇਲੂ ਪਰਿਵਾਰ ਆ, ਕੋਈ ਵੀ ਵੀਰਾਂ ਦਾ ਵਪਾਰ ਦਾ ਕੰਮ ਨਹੀਂ।
ਤੁਸੀਂ ਫੇਸ ਕੁਆਲਿਟੀ ਦੇਖੋ ਵੀਰੇ, ਪੂਰੀ ਚੰਗੀ ਹੈ ਵਹਿੜ ਦੀ, ਦੇਖ ਲਓ ਬੋਦੀ ਵਾਦੀ ਪੂਰੀ ਚੰਗੀ ਹੈ।
ਐਨ ਆਪਾਂ ਜੇ ਥਣ ਕਰੀਏ, ਖੜਾਈ ਲੈ ਵੀਰੇ, ਐਨ ਗੁਲਾਬੀ ਗੁਲਾਬੀ ਥਣ ਲੱਗਿਆ। ਦੂਜੇ ਸੂਏ ਖਾਤਰ ਢਾਈ ਮਹੀਨੇ ਜਮਾਂ ਚੈੱਕ ਪਾਸ ਗੱਭਣ ਬਾਈ, ਤੇ ਚੈੱਕ ਕਰਾ ਕੇ ਤਸੱਲੀ ਨਾਲ ਲੈ ਜਾ।
ਹਾਂਜੀ ਹਾਂਜੀ ਵੀਰੇ, ਹਾਂ ਚੈੱਕ ਕਰਾ ਕੇ ਜਾ ਸਕਦਾ ਜੀ, ਆਪਦੀ ਆਪਣੀ ਕਰਾਈ ਦੀ ਆ ਵੀਰੇ ਚੈੱਕ।
ਇੱਥੇ ਖੜਾਈ ਲੈ ਮਾੜੀ ਜੀ, ਖੜਾਈ ਵੀਰੇ, ਇੱਥੇ ਖੜਾਈ ਲੈ ਵੀ ਮਿੱਤਰੋ, ਬੋਦੀ ਵਾਦੀ ਚੈੱਕ ਕਰੋ, ਐਨ ਨਿੱਘਾ ਨਿੱਘਾ ਕੰਨ ਲੱਗਿਆ ਕਰਮ ਵਾਲੀ ਦੇ। ਤੇ ਚਵਾਈ ਦੀ ਬਾਈ ਕਹਿੰਦਾ ਜਮਾ ਐਨ ਓਕੇ ਦੀ ਰਿਪੋਰਟ ਹੋ ਜੂਗੀ। ਤੇ ਦੂਜੇ ਸੂਏ ਖਾਤਰ ਗੱਭਣ। ਤੇ ਡਿਮਾਂਡ ਕੀ ਆ ਬਾਈ ਇਹਦੀ? ਰੇਟ ਫੋਨ ਤੇ ਕਰੋਗੇ, ਜਾਇਜ਼ ਕਰੋਗੇ?
ਡਿਮਾਂਡ ਵੀਰੇ ਫੋਨ ਤੇ ਕਰ ਲਾਂਗੇ, ਜਮਾ ਜਾਇਜ਼ ਵੀਰੇ।
ਲੈ ਵੀ ਬਾਈ ਕਹਿੰਦਾ ਵੀ ਆਪਾਂ ਜਿਹੜੀ ਇਹਦੀ ਡਿਮਾਂਡ ਕਰਨੀ ਆ, ਰੇਟ ਕਰਨਾ, ਆਪਾਂ ਫੋਨ ਤੇ ਕਰਾਂਗੇ ਤੇ ਹੋਊ ਜਾਇਜ਼। ਤੇ ਗਿਆਰਾਂ ਲੀਟਰ ਦੁੱਧ ਹੁਣ ਤਿਆਰ ਹੈ ਬਾਈ।
ਹਾਂਜੀ ਹਾਂਜੀ ਵੀਰੇ, ਚਵਾਈ ਦੀ ਇੱਕ ਨੰਬਰ ਆ ਵੀਰੇ।
ਚਵਾਈ ਚਬੂਈ ਦੀ ਜਮਾ ਜਮਾ ਚਵਾਈ ਦੀ ਬਾਈ ਕਹਿੰਦਾ ਐਨ ਤਸੱਲੀ ਹੋ ਜੂ, ਜਮਾ ਓਕੇ ਦੀਆਂ ਰਿਪੋਰਟਾਂ ਮਿਲ ਜਾਣਗੀਆਂ। ਤੇ ਕਿਸੇ ਵੀ ਮੇਰੇ ਭਰਾ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਬਾਈ ਜੀ ਜਿਹੜਾ ਮੋਬਾਈਲ ਨੰਬਰ ਹੈ ਨਾ, ਬਾਹਠ ਅੱਠ ਤਰਤਾਲੀ ਅਠਾਈ ਉਨੱਤੀ ਅੱਠ। ਥਣ ਚੈੱਕ ਕਰੋ ਮਿੱਤਰੋ, ਐਨ ਜਿਵੇਂ ਆਪਾਂ ਕਹਿੰਦੇ ਵੀ ਗੁਲਾਬੀ ਥਣ ਲੱਗਿਆ, ਡਰਦੀ ਹੈਗੀ। ਦੂਜੇ ਸੂਏ ਖਾਤਰ ਗੱਭਣ। ਤੇ ਵੱਧ ਜਾਣਕਾਰੀ ਤੁਸੀਂ ਮਾਲਕਾਂ ਦਾ ਲੈ ਲਿਓ, ਬਾਈਆਂ ਦਾ ਨੰਬਰ ਸਕਰੀਨ ਤੇ ਜਿਹੜਾ ਚੱਲੀ ਜਾਂਦਾ, ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।